ਸਭ ਤੋਂ ਪਹਿਲਾਂ ਮੈਂ ਪੰਜਾਬੀ ਲਿਖਾਰੀ ਸਭਾ ਦੇ ਸਾਰੇ ਅਹੁਦੇਦਾਰ ਮੈਂਬਰਾਂ ਦਾ ਦਿਲ ਦੀ ਗਹਿਰਾਈ ਚੋਂ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਤੁਹਾਡੇ ਰੂਬਰੂ ਕਰਾਇਆ। ਹਾਲਾਂਕਿ ਮੇਰੇ ਮੇਰੀ ਬੁੱਕ ਬਾਰੇ ਜਿੱਦੇ ਰਿਲੀਜ਼ ਹੋਇਆ ਸੀ, ਉਸ ਦਿਨ ਵੀ ਸਾਰਾ ਕੁਝ ਪਤਾ ਲੱਗ ਗਿਆ ਸੀ। ਅੱਜ ਮੈਡਮ ਨੇ, ਸੁਰਿੰਦਰਪਾਲ ਜੀ ਨੇ ਪਰਚਾ ਹੀ ਪੜ੍ਹ ਦਿੱਤਾ ਅਤੇ ਬਾਕੀ ਬਹੁਤ ਮਹਾਨ ਸ਼ਖਸੀਅਤਾਂ ਨੇ ਮੇਰੇ ਬਾਰੇ ਬਹੁਤ ਚਾਨਣਾ ਪਾਇਆ। ਜਿੱਥੇ ਤੱਕ ਸੁਪਨਿਆਂ ਦੇ ਮਹਿਲ ਦੀ ਗੱਲ ਹੈ, ਜਿਵੇਂ ਕਹਿੰਦੇ ਨੇ ਸੁਪਨੇ ਸਾਕਾਰ ਹੁੰਦੇ ਜ਼ਰੂਰ ਨੇ, ਪਰੰਤੂ ਕਈ ਵਾਰ ਕਿਸੇ ਵਿਅਕਤੀ ਦੇ ਹਾਲਾਤ ਜਾਂ ਗਰੀਬੀ ਕਾਰਨ ਕੋਈ ਵੀ ਵਿਅਕਤੀ ਆਪਣੇ ਸੁਪਨੇ ਸਾਕਾਰ ਨਹੀਂ ਕਰ ਸਕਿਆ। ਇਹੀ ਮੈਂ ਆਪਣੀ ਇਸ ਐਂ ਸਮਝੋ ਵੀ ਆਟੋਬਾਇਓਗ੍ਰਾਫੀ ਹੈ ਮੇਰੀ, ਇਹ ਸੁਪਨਿਆਂ ਦੇ ਮਹਿਲ ਵਿੱਚ ਜ਼ਿਕਰ ਕੀਤਾ ਹੈ। ਹਾਲਾਂਕਿ ਮੈਨੂੰ ਅੱਜ ਬਹੁਤ ਜਿਵੇਂ ਜਗਮੇਲ ਜੀ, ਗਰੋਦਰ ਖਾਨ ਜੀ ਜਾਂ ਹੋਰ ਜਿੰਨੇ ਵੀ ਕਵੀ ਨੇ, ਇਹਨਾਂ ਨੇ ਮੈਨੂੰ ਸੁਝਾਅ ਦਿੱਤਾ ਕਿ ਇਸ ਤੋਂ ਬਾਅਦ ਸਮਾਜ ਸੁਧਾਰਕ ਕਵਿਤਾਵਾਂ, ਯਾਨੀ ਕਿ ਸਮਾਜ ਨੂੰ ਸੇਧ ਦੇਣ ਵਾਲੇ, ਯਾਨੀ ਕਿ ਬਿਰਹਾ ਤੋਂ ਉੱਪਰ ਉੱਠ ਕੇ। ਹਾਲਾਂਕਿ ਮੈਨੂੰ ਕਾਲੇ ਸੰਤ ਬਾਬਾ ਲੌਂਗਪੁਰੀ ਸਕੂਲ ਵਿੱਚ ਵੀ ਜਦੋਂ ਲੈਕਚਰਰ ਜਗਮੇਲ ਸਿੰਘ ਜੀ ਬੋਲ ਰਹੇ ਸੀ, ਉਸ ਦਿਨ ਤੋਂ ਮੈਂ ਅਮਲ ਕਰਿਆ ਕਰ ਰਿਹਾ। ਹਾਲਾਂਕਿ ਮੈਂ ਪੰਜ ਸੱਤ ਰਚਨਾਵਾਂ ਉਹ ਤੋਂ ਬਾਅਦ ਸਰ ਸ਼ੁਰੂ ਕਰ ਦਿੱਤੀਆਂ ਅਗਲੀ ਬੁੱਕ ਲਈ, ਕਿ ਮੈਂ ਬਿਰਹਾ ਤੋਂ ਉੱਪਰ ਉੱਠ ਕੇ ਵੀ ਮੈਂ ਆਪਣੀ ਵੀ ਮੇਰਾ ਮੇਰੇ ਫਰਜ਼ ਬਣਦੇ ਹੈ ਵੀ ਮੇਰਾ ਅਧਿਆਪਨ ਦਾ ਕਿੱਤਾ ਹੈ। ਪਰੰਤੂ ਇੱਕ ਗੱਲ ਮੈਂ ਜ਼ਰੂਰ ਕਹਿਣਾ, ਚਾਹੇ ਮੈਂ ਬਿਰਹਾ ਨਾਲ ਭਰਪੂਰ ਕਵਿਤਾਵਾਂ ਲਿਖੀਆਂ ਨੇ, ਪਰੰਤੂ ਚਾਹੇ ਜਿਵੇਂ ਕਹਿੰਦੇ ਹੁੰਦੇ ਨੇ ਵੀ ਇੱਕ ਫਿਜ਼ੀਕਲ ਲਵ ਹੁੰਦਾ, ਇੱਕ ਸਪਿਰਚੁਅਲ ਲਵ ਹੁੰਦਾ ਹੈ, ਵੀ ਫਿਜ਼ੀਕਲ ਲਵ ਤੋਂ ਉੱਪਰ ਉੱਠ ਕੇ ਮੈਂ ਸਪਿਰਚੁਅਲ, ਯਾਨੀ ਕਿ ਜਿਹਨੂੰ ਅਧਿਆਤਮਿਕ ਪਿਆਰ ਦੀ ਗੱਲ ਕਹਿੰਦੇ ਆਪਾਂ, ਉਸ ਬਾਰੇ ਮੈਂ ਜ਼ਿਕਰ ਕੀਤਾ ਹੈ। ਹਾਲਾਂਕਿ ਮੈਨੂੰ ਬਹੁਤ ਅੱਜ ਖੁਸ਼ੀ ਹੈ ਕਿ ਇਸ ਸਭਾ ਦੇ ਸੰਸਥਾ ਸੰਸਥਾਪਕ ਪ੍ਰਸਿੱਧ ਗਜ਼ਲਗੋ ਸਾਧੂ ਸਿੰਘ ਬੇਦਲ ਜੀ, ਜੋ ਮੇਰੇ ਗੁਰੂ ਨੇ, ਹਾਲਾਂਕਿ ਉਹਨਾਂ ਦੀ ਮੈਂ ਪਿਕ ਵੀ ਲਾਈ ਹੈ ਉਹਨਾਂ ਨੇ ਮੈਨੂੰ, ਮੈਂ ਬਹੁਤ ਧੰਨਵਾਦੀ ਹਾਂ ਪਰਮਜੀਤ ਸਿੰਘ ਧਨੌਲਾ ਜੀ ਦਾ। ਦੋ ਹਜ਼ਾਰ ਤੇਰਾਂ ਦੇ ਵਿੱਚ ਜਦ ਮੈਨੂੰ ਉਹਨਾਂ ਨੇ ਇਹਨਾਂ ਨੇ ਮੈਨੂੰ ਸਾਧੂ ਸਿੰਘ ਬੇਦਲ ਜੀ ਨਾਲ ਮਿਲਾਇਆ ਅਤੇ ਮੈਨੂੰ, ਹਾਲਾਂਕਿ ਮੈਂ ਇਸ ਬੁੱਕ ਵਿੱਚ ਜਿਵੇਂ ਮੈਡਮ ਜੀ ਨੇ ਕਿਹਾ ਬਿੰਬ ਅਲੰਕਾਰ ਦੀ ਬਹੁਤ ਘਾਟ ਹੈ, ਅਗਲੀ ਬੁੱਕ ਵਿੱਚ ਮੈਂ ਉਹ ਕਰ ਲੂੰਗਾ, ਅਤੇ ਉਹਨਾਂ ਨੇ ਮੈਨੂੰ ਬਰੀਕੀਆਂ ਬਾਰੇ ਜ਼ਰੂਰ ਦੱਸਿਆ। ਪਰੰਤੂ ਜਦ ਮੈਂ ਉਹਨਾਂ ਨੂੰ ਕੋਈ ਵੀ ਰਚਨਾ ਸੁਣਾਉਂਦਾ, ਪਰੰਤੂ ਉਹਨਾਂ ਨੇ ਮੈਨੂੰ ਕਹਿਣਾ ਵੀ ਤੁਹਾਡੇ ਜਿਹੜੇ ਸ਼ਬਦ ਨੇ ਜੇ ਕਾਫੀ ਮਤਲਬ ਅੱਛੇ ਹੈ, ਵੀ ਇਸ ਇਸ ਛੋਟੀ ਉਮਰ ਦੇ ਵਿੱਚ ਹੀ ਤੁਹਾਡੇ ਵਿੱਚ ਬਿਰਹਾ ਹੈ। ਮੈਂ ਉਹਨਾਂ ਨੂੰ ਮੇਰਾ ਗੀਤ ਰਿਕਾਰਡ ਹੋਣਾ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਮੈਂ ਤੇਰਾਂ 'ਚ ਮੈਨੂੰ ਉਹਨਾਂ ਨੇ ਮਿਲਾਇਆ ਸੀ। ਮੈਨੂੰ ਕਹਿੰਦੇ ਵੀ ਉਹਨਾਂ ਨੂੰ ਦੀਦਾ ਘੱਟ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੈਂ ਤਾਂ ਦੋ ਹਜ਼ਾਰ ਤੇਰਾਂ 'ਚ ਮਿਲਿਆ ਗਾ, ਤੁਸੀਂ ਤਾਂ ਬਹੁਤ ਚਿਰ ਤੋਂ ਜਾਣਦੇ ਹੋ, ਸੰਸਥਾਪਕ ਨੇ। ਮੈਂ ਉਹਨਾਂ ਨੂੰ ਰਚਨਾ ਸੁਣਾਈ ਸੀ ਆਪਦੀ, ਮੇਰਾ ਉਹ ਰਿਕਾਰਡ ਵੀ ਹੋਇਆ ਸੀ ਗੀਤ ਦੋ ਹਜ਼ਾਰ ਚੌਦਾਂ 'ਚ, ਝੱਲਿਆਂ ਦੇ ਵਾਂਗ ਲੰਘੀ ਜਾਵੇ ਜ਼ਿੰਦਗੀ, ਝੱਲਿਆਂ ਦੇ ਵਾਂਗ ਲੰਘੀ ਜਾਵੇ ਜ਼ਿੰਦਗੀ, ਬਸ ਇੱਕੋ ਕਰੀ ਜਾਵਾਂ ਤੇਰੀ ਬੰਦਗੀ, ਤੇਰੀ ਦੀਦ ਤਾਈਂ ਸਦਾ ਲੋਚਦਾ ਰਵਾਂ, ਅਸਰ ਨਾ ਕਰੇ ਫਰਿਆਦ ਚੰਦਰੀ, ਟਸ ਟਸ ਕਰਦੇ ਜ਼ਖਮ ਯਾਰਾਂ ਦੇ, ਦਰਦਾਂ ਦੀ ਛੱਡ ਗਈ ਏ ਯਾਦ ਚੰਦਰੀ। ਜਦ ਉਹਨਾਂ ਨੇ ਇਹ ਰਚਨਾ ਸੁਣੀ ਮੇਰੀ ਤਾਂ ਉਹਨਾਂ ਨੂੰ ਵਧੀਆ ਲੱਗਿਆ। ਇਹ ਕਹਿੰਦੇ ਵੀ ਤੁਹਾਡੀ ਬਹੁਤ ਵਧੀਆ, ਕੋਈ ਦੋ ਬੋਲ ਵੀ ਸਭ ਓਕੇ ਹੈ। ਫਿਰ ਮੇਰਾ ਇਹ ਤੋਂ ਬਾਅਦ ਮੇਰਾ ਇਹ ਗੀਤ ਰਿਕਾਰਡ ਹੋਇਆ ਸੀ ਅਤੇ ਉਹ ਆਪਾਂ ਗੱਲ ਕਰ ਹੀ ਚੁੱਕੇ, ਕਹਿੰਦੇ ਹੁੰਦੇ ਨੇ ਵੀ ਗੁਰੂ ਬਿਨਾਂ ਗਤ ਨਹੀਂ ਹੈਗੀ, ਅਤੇ ਸਾਧੂ ਸਿੰਘ ਬੇਦਲ ਜੀ ਮੇਰੇ ਗੁਰੂ ਨੇ। ਹਾਲਾਂਕਿ ਚਾਹੇ ਆਪਣੇ 'ਚ ਫਿਜ਼ੀਕਲ ਤੌਰ 'ਤੇ ਆਪਣੇ 'ਚ ਨਹੀਂ, ਪਰੰਤੂ ਸਪਿਰਚੁਅਲ ਹੈਗੇ ਆ ਅਤੇ ਰਹਿਣਗੇ ਵੀ ਰਹਿਣਗੇ। ਕਹਿੰਦੇ ਹੁੰਦੇ ਨੇ ਜਿਵੇਂ ਕਵੀ ਕਵੀ ਮਰ ਜਾਂਦਾ, ਉਹਦੀ ਯਾਨੀ ਕਿ ਜਿਹੜੀ ਯਾਦ ਹੈ ਉਹ ਰਹਿੰਦੀ ਹੁੰਦੀ ਹੈ, ਅਤੇ ਮੈਂ ਬਹੁਤ ਉਹ ਹਾਂ। ਇਸ ਤੋਂ ਬਾਅਦ ਜਿਵੇਂ ਕੋਈ ਵੀ ਪ੍ਰੋਗਰਾਮ ਹੁੰਦਾ ਹੁੰਦਾ ਜਿਵੇਂ ਯਾਨੀ ਕਿ ਦਰਸ਼ਕਾਂ ਦਾ ਤਾਂ ਮੈਨੂੰ ਬਹੁਤ ਹੌਸਲਾ ਮਿਲਿਆ ਹੀ ਹੈ। ਅਤੇ ਜਦ ਮੈਂ ਕੋਈ ਵੀ ਮਤਲਬ ਓਮ ਪ੍ਰਕਾਸ਼ ਦਾਸੂ ਜੀ ਨੇ ਬੈਕ ਪੇਜ ਲਿਖਿਆ, ਉਹ ਉਹਨਾਂ ਨਾਲ ਸਭਾਵਾਂ 'ਤੇ ਇਕੱਠੇ ਹੁੰਦੇ ਰਹਿੰਦੇ ਵੀ ਜਿੱਥੋਂ ਮੈਨੂੰ ਹੌਸਲਾ ਮਿਲਦਾ ਰਿਹਾ। ਕਹਿੰਦੇ ਹੁੰਦੇ ਮੇਰੀ ਨੇਚਰ, ਮੈਂ ਤੁਹਾਨੂੰ ਆਪਦੀ ਪਰਸਨਲੀ ਤੌਰ 'ਤੇ ਦੱਸਦਾ, ਮੈਂ ਟੋਟਲੀ ਇੱਕ ਹੁੰਦਾ ਇਮੋਸ਼ਨਲ, ਓਵਰ ਇਮੋਸ਼ਨਲ ਹਾਂ, ਯਾਨੀ ਕਿ ਸੈਂਸਟਿਵ ਹਾਂ, ਮੈਂ ਥੋੜ੍ਹੀ ਜਿਹੀ ਗੱਲ 'ਤੇ ਹੋ ਜਾਂਦਾ। ਪਰੰਤੂ ਇੱਕ ਗੱਲ ਜ਼ਰੂਰ ਹੈ, ਕੁਆਲਿਟੀ ਲਾ ਲਓ, ਡਿਸਕੁਆਲਿਟੀ ਲਾ ਲਓ, ਜੇ ਕੋਈ ਮੇਰੀ ਤਾਰੀਫ ਕਰ ਦਿੰਦਾ ਹੈ ਮੈਂ ਥੋੜ੍ਹਾ ਜਿਹਾ ਵੀ ਐਂ ਹੋ ਜਾਂਦਾ, ਜਦੋਂ ਕੋਈ ਐਂ ਹੋ ਜਾਂਦਾ ਮੈਂ ਨੈਗੇਟਿਵ ਚਲਾ ਜਾਂਦਾ ਗਾ। ਅਤੇ ਹਾਲਾਂਕਿ ਮੈਨੂੰ ਮੈਡਮ ਦਾ ਬਹੁਤ ਵਧੀਆ ਲੱਗਿਆ ਵੀ ਜੇ ਹੋ ਸਕਦਾ ਮੈਂ ਟੱਲੀ ਗੀਤ ਨਾ ਪਾਉਂਦਾ। ਹਾਲਾਂਕਿ ਮੈਨੂੰ ਜਦੋਂ ਅਸੀਂ ਸਮੀਖਿਆ ਕੀਤੀ ਸੀ, ਮੈਂ ਪਰਮਜੀਤ ਜੀ ਕੋਲ ਆਇਆ ਸੀ ਅਤੇ ਕਹਿੰਦੇ ਵੀ ਇਹਨਾਂ ਨੇ ਮੈਨੂੰ ਕਿਹਾ ਵੀ ਸੀ ਚਾਹੇ ਤੁਹਾਡਾ ਗੀਤ ਰਿਕਾਰਡ ਹੋਇਆ ਵੀ ਇਹ ਆਪਾਂ ਟੱਲੀ ਗੀਤ ਨਾ ਪਾਇਆ ਜਾਵੇ, ਅਤੇ ਮੈਂ ਫਿਰ ਇਹਨਾਂ ਨੂੰ ਆਪਦਾ ਪਰਸਨਲੀ ਕਿਹਾ, ਪਰ ਇਹ ਮੇਰਾ ਗੀਤ ਰਿਕਾਰਡ ਹੋ ਚੁੱਕਿਆ। ਫਿਰ ਇਹਨਾਂ ਨੇ ਮੈਨੂੰ ਕਿਹਾ ਜਿਵੇਂ ਤੁਹਾਡੀ ਮਰਜ਼ੀ ਹੈ। ਅਤੇ ਮੈਡਮ thank you, ਤੁਸੀਂ ਇਹਦੇ ਬਾਰੇ ਮਤਲਬ ਵੀ ਤੇਜਵੰਤ ਮਾਨ ਬਾਰੇ ਵੀ ਸੁਣਿਆ, ਬਹੁਤ ਵਧੀਆ ਆਲੋਚਕ ਨੇ ਉਹ, ਅਤੇ ਹਾਲਾਂਕਿ ਇੱਕ ਦੋ ਵਾਰੀ ਮੈਂ ਮਿਲਿਆ ਵੀ ਉਹਨਾਂ ਨੂੰ ਅਤੇ ਮੈਨੂੰ ਬਹੁਤ ਵਧੀਆ ਲੱਗਿਆ। ਅਤੇ ਪਰ ਇੱਕ ਗੱਲ ਜ਼ਰੂਰ ਹੈ, ਜਿਨ੍ਹਾਂ ਨੂੰ ਮੈਂ ਆਪਣੀ ਬੁੱਕ ਸਮਰਪਿਤ ਕੀਤੀ ਹੈ, ਮਰਹੂਮ ਮੇਰੇ ਪਿਤਾ ਸ੍ਰੀ ਸਿੰਦਰਪਾਲ ਜੀ, ਅਤੇ ਉਹ ਯਾਨੀ ਕਿ ਕਹਿੰਦੇ ਹੁੰਦੇ ਉਹਨਾਂ ਨੂੰ ਬਹੁਤ ਫਖਰ ਹੁੰਦਾ। ਜਿਵੇਂ ਸਪੋਜ਼ ਕਰਦੇ ਮੈਂ ਨਾ ਹਮੇਸ਼ਾ I always believe on my personality, ਮੈਂ ਸੋਚਦਾ ਜੀ ਕਿਸੇ ਵੀ ਵਿਅਕਤੀ ਦੀ, ਮੈਂ ਨਹੀਂ ਬਹੁਤ ਹੀ ਸੋਚਦਾ ਕਿ ਬੰਦੇ ਦੀ ਆਪਣੀ ਪਹਿਚਾਣ ਹੋਵੇ, ਯਾਨੀ ਕਿ ਕਿਸੇ ਦੀ ਵੀ ਪਹਿਚਾਣ ਆਪਾਂ ਕਹਿ ਲਈਏ ਵੀ ਰੁਪਈਆਂ ਕਰਕੇ, ਪੈਸੇ ਕਰਕੇ, ਪਦਾਰਥਵਾਦੀ ਕਰਕੇ ਨਾ ਹੋਵੇ, ਕਿਸੇ ਵਿਅਕਤੀ ਦੀ ਵੀ ਪਹਿਚਾਣ ਉਸਦੇ ਗੁਣਾਂ ਕਰਕੇ ਵੀ ਗੁਣਾਂ ਕਰਕੇ ਹੋਣੀ ਚਾਹੀਦੀ ਹੈ। ਮੈਂ ਇਹਦੇ ਵਿਸ਼ਵਾਸ ਕੀਤਾ, ਮੇਰੇ ਫਾਦਰ ਸਾਹਿਬ ਜਦੋਂ ਵੀ ਜਾਂਦੇ, ਹਾਲਾਂਕਿ ਇਹਨਾਂ ਨੇ ਮੈਨੂੰ ਬਹੁਤ ਕੁਛ ਦਿੱਤਾ ਹੈ ਪਦਾਰਥਵਾਦੀ ਤੌਰ 'ਤੇ, ਪਰ ਜਦੋਂ ਉਹਨਾਂ ਨੂੰ ਕਹਿੰਦੇ ਹੁੰਦੇ ਵੀ ਤੁਸੀਂ ਸੁਰੇਸ਼ Handialvi ਦੇ ਪਿਤਾ ਜੀ ਹੋ, ਹਾਲਾਂਕਿ ਮੈਂ ਇੱਕ ਗੱਲ ਕਹਿਣੀ ਭੁੱਲ ਗਿਆ, ਹੰਡਿਆਲਵੀ ਜੋ ਤਖੱਲਸ ਹੈ, ਜਦ ਮੈਂ ਗੀਤ ਆਪਦਾ ਸੁਣਾ ਰਿਹਾ ਸੀ ਮੇਰੇ ਗੁਰੂਦੇਵ ਸਾਧੂ ਸਿੰਘ ਬੇਦਲ ਜੀ ਨੂੰ, ਉਹਨਾਂ ਨੇ ਮੈਨੂੰ ਕਿਹਾ ਤੁਸੀਂ ਆਪਣਾ ਤਖੱਲਸ ਰੱਖੋ। ਅਤੇ ਫਿਰ ਮੈਂ ਸੋਚਿਆ ਵੀ ਮੇਰਾ ਕੀ ਤਖੱਲਸ ਹੋਣਾ। ਉਸ ਦਿਨ ਮੈਂ ਚਲਾ ਗਿਆ ਅਤੇ ਉਹ ਤੋਂ ਬਾਅਦ ਫਿਰ ਪੰਦਰਾਂ ਦਿਨਾਂ ਵੀਹ ਦਿਨਾਂ ਬਾਅਦ ਫਿਰ ਆਇਆ ਵੀ ਮੈਂ ਸੋਚਿਆ, ਫਿਰ ਮੈਂ ਪਰਮਜੀਤ ਜੀ ਨਾਲ ਗੱਲ ਕੀਤੀ ਵੀ ਜਿਵੇਂ ਕਹਿੰਦੇ ਸ਼ਾਇਰ ਲੁਧਿਆਣਵੀ, ਬਟਾਲਵੀ, ਫਿਰ ਮੈਂ ਕਿਹਾ ਵੀ ਬਟਾਲਵੀ ਵਰਗੇ ਨਾ ਤਾਂ ਮੈਂ ਪੈ ਮੈਂ ਤਾਂ ਬਣ ਵੀ ਨਹੀਂ ਸਕਦਾ ਵੀ ਨਾ ਮੇਰੇ ਕੋਲ ਅਲੰਕਾਰ ਹੈ ਨਾ ਬਿੰਬ ਹੈ। ਅਤੇ ਪਰ ਜਦੋਂ ਸੋਚਿਆ ਵੀ ਚੱਲ ਬਿਰਹਾ ਬਿਰਹਾ ਨਾਲ ਭਰਪੂਰ ਤੁਹਾਡੇ ਕੋਲੇ ਰਚਨਾਵਾਂ ਹੈ, ਪਾ ਵੀ ਦਿੱਤੀਆਂ ਤਾਂ ਮੇਰੇ ਕੋਲ ਲਿਖੀਆਂ ਵੀ ਪਈਆਂ ਨੇ। ਜਦੋਂ ਮੈਂ ਕਿਹਾ ਫਿਰ ਕਹਿੰਦੇ ਵੀ ਹੰਡਿਆਲਵੀ, ਅਤੇ ਫਿਰ ਮੈਂ ਹੰਡਿਆਲਵੀ ਯਾਨੀ ਕਿ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਇਹਨਾਂ ਨੇ ਮੈਨੂੰ ਤਖੱਲਸ ਹੰਡਿਆਲਵੀ ਦਿੱਤਾ ਅਤੇ ਮੈਨੂੰ ਜਾਣ ਰਹੇ ਹੈ। ਅਤੇ ਜਿੱਥੇ ਤੱਕ ਕਮਲਦੀਪ ਜੀ ਕਹਿ ਕੇ ਗਏ ਨੇ ਮੇਰੀ ਲਾਈਫ ਬਾਰੇ, ਚਾਹੇ ਮੇਰੀ ਜ਼ਿੰਦਗੀ 'ਚ ਕੁਝ ਵੀ ਵਾਪਰਿਆ, ਪਰੰਤੂ ਇੱਕ ਗੱਲ ਮੈਂ ਜ਼ਰੂਰ ਕਹਿਣਾ, ਅਧਿਆਪਨ ਦਾ ਕਿੱਤਾ ਹੈ, ਵਫਾਦਾਰ ਹਾਂ ਤੇ ਵਫਾਦਾਰ ਰਹਾਂਗਾ, ਪਰੰਤੂ ਚਰਿੱਤਰ ਤੇ ਕੋਈ ਦਾਗ ਨਹੀਂ ਹੈਗਾ, ਇਹ ਗੱਲ ਜ਼ਰੂਰ ਹੈ। ਇਹ ਮੈਂ ਜਿਹੜੀਆਂ ਕਵਿਤਾਵਾਂ ਲਿਖੀਆਂ ਨੇ, ਇਹ ਜਿਵੇਂ ਅੱਜ ਕੱਲ੍ਹ ਦੀ ਮੰਡੀਰ ਹੈ, ਉਹ ਪਿਆਰ ਨੂੰ ਜਾਣੀ ਕਿ ਉਹ ਹੈ। ਇਸ ਵਿੱਚ ਮੈਂ ਇਸ ਪਿਆਰ ਨੂੰ ਖੁਦਾ ਨਾਂ ਦਿੱਤਾ ਹੈ ਵੀ ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਣਾ ਇਹ ਕਹਿਣ ਦਾ ਮਤਲਬ ਫਿਜ਼ੀਕਲੀ ਸਰੀਰਕ ਹੀ ਹੋਵੇ, ਆਪਣਾ ਸਪਿਰਚੁਅਲ ਲਵ ਸਭ ਤੋਂ ਵੱਧ ਇੰਪੋਰਟੈਂਟ ਹੈ। ਤੇ ਆਪਾਂ ਗੱਲ ਕਰ ਰਹੇ ਸੀ ਮੇਰੇ ਪਿਤਾ ਜੀ ਦੀ, ਤੇ ਇਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਜਿਵੇਂ ਮੈਡਮ ਜੀ ਨੇ ਮੇਰਾ ਗੀਤ ਆਇਆ ਸੀ ਦੋ ਹਜ਼ਾਰ ਬਾਰਾਂ ਦੇ ਵਿੱਚ, ਮੇਲਾ ਮੇਲੀਆ ਪੰਜਾਬ ਪੰਜਾਬੀ ਡੀ ਡੀ ਪੰਜਾਬੀ ਤੇ ਆਇਆ ਸੀ। ਮੈਂ ਪੰਜਾਬ ਦਾ ਦਰਦ ਇਹਦੇ ਵਿੱਚ ਵੀ ਪਾਇਆ ਹੈ। ਉਹਦੇ ਵਿੱਚ ਮੇਰਾ ਜਿਹਦੇ ਗੀਤ ਆਉਣਾ ਸੀ ਮੇਲਾ ਮੇਲੇ ਦਾ, ਸਾਧੂ ਨਿਰਮਲ ਸਿੰਘ ਸਾਧਾ ਵਾਲੀਆ ਪੇਸ਼ਕਸ਼ ਕਰਦੇ ਹੁੰਦੇ ਸੀ, ਤੇ ਮੇਰੇ ਫਾਦਰ ਸਾਹਿਬ ਨੇ ਸਾਰਿਆਂ ਨੂੰ ਫੋਨ ਕਰ ਦਿੱਤੇ ਵੀ ਅੱਜ ਮੇਰੇ ਬੇਟੇ ਦਾ ਗੀਤ ਆ ਰਿਹਾ ਹੈ। ਉਹ ਗੀਤ ਹੈਗਾ ਸੀ, ਸ਼ਰਮ ਹਿਆ 'ਚ ਰਹਿੰਦੀਆਂ ਸੀ ਨਾਰਾਂ ਵੀ, ਸ਼ਰਮ ਹਿਆ 'ਚ ਰਹਿੰਦੀਆਂ ਸੀ ਨਾਰਾਂ ਵੀ, ਫੈਸ਼ਨਾਂ ਨੇ ਰੋਲਤੀਆਂ ਦੇਖ ਮੁਟਿਆਰਾਂ ਵੀ, ਕਿੱਥੇ ਗਈ ਗਿੱਧਿਆਂ ਦੀ ਰਾਣੀ, ਜਿਹੜੀ ਬੋਲੀ ਪਾ ਕੇ ਦਿੰਦੀ ਸੀ ਜਵਾਬ ਮੇਰੇ ਹਾਣੀਆਂ, ਕਿੱਥੇ ਗਿਆ ਸਾਡਾ ਉਹ ਪੰਜਾਬ ਮੇਰੇ ਹਾਣੀਆਂ, ਕਿੱਥੇ ਹੈ ਪਹਿਲਾਂ ਵਾਲਾ ਪੰਜਾਬ ਮੇਰੇ ਹਾਣੀਆਂ। ਹੁਣ ਮੈਨੂੰ ਪਤਾ ਹੈ ਟਾਈਮ ਬਹੁਤ ਹੋ ਗਿਆ, ਜ਼ਿਆਦਾ ਸਮਾਂ ਨਹੀਂ ਲੈਂਦਾ। ਜਿੱਥੇ ਤੱਕ ਸੁਪਨਿਆਂ ਦੇ ਮਹਿਲ ਦੀ ਗੱਲ ਹੈ, ਇਹ ਮੇਰੀ ਮੇਰਾ ਹਾਲਾਂਕਿ ਮੈਂ ਲਿਖਤਾ ਇਹ ਦੋ ਹਜ਼ਾਰ ਦੋ 'ਚ ਦਿੱਤਾ ਸੀ ਇਹ ਆਪਦਾ ਗੀਤ, ਪਰੰਤੂ ਮੇਰਾ ਗੀਤ ਰਿਕਾਰਡ ਹੋਇਆ ਸੀ ਦੋ ਹਜ਼ਾਰ ਨੌ ਦੇ ਵਿੱਚ। ਜਦ ਮੈਂ ਗੀਤ ਕਹਿੰਦੇ ਹੁੰਦੇ ਨੇ ਨਾ ਵੀ ਕਵੀ ਦੁਨੀਆ ਵੱਖਰੀ ਹੁੰਦੀ ਹੈ, it is the spontaneous overflow, ਵੀ ਪਤਾ ਨਹੀਂ ਕਿਹੜੇ ਵੇਲੇ ਆਪ ਮੁਹਾਰੇ ਸ਼ਬਦ ਆ ਜਾਣ ਸਾਰੇ ਮੇਰੇ ਤੋਂ, ਯਾਨੀ ਕਿ ਵੱਡੇ ਵੱਡੇ ਕਵੀ ਬੈਠੇ ਹੈ ਤੇ ਮੈਂ ਤਾਂ ਕੁਝ ਵੀ ਨਹੀਂ ਤੁਹਾਡੇ ਅੱਗੇ। ਜਦੋਂ ਮੈਂ ਇਹਦਾ ਸਥਾਈ ਅੰਤਰਾ ਲਿਖ ਲਿਆ, ਜਿਵੇਂ ਹੋਣੇ ਨਹੀਂ ਉਹ ਸਾਡੇ ਇੱਕ ਪਲ ਵੀ, ਐਵੇਂ ਦਿਲਾਸਿਆਂ ਦੇ ਨਾਲ ਸੋਹਣੀ ਜ਼ਿੰਦਗੀ ਨੂੰ ਗਾਲਿਆ, ਮਿਲਿਆ ਨਾ ਚੰਨ ਕਦੇ ਵੀ ਚਕੋਰਾਂ ਨੂੰ, ਐਵੇਂ ਅਸੀਂ ਸੁਪਨਿਆਂ ਦਾ ਮਹਿਲ ਬਣਾ ਲਿਆ। ਇਹ ਤੋਂ ਬਾਅਦ ਹੋਰ ਵੀ ਪੂਰੇ ਕਰਨੇ ਸੀ ਆਪਾਂ, ਤੇ ਮੈਂ ਬਾਰਾਂ ਤੇ ਇੱਕ ਦੇ ਵਿਚਕਾਰ ਮੇਰੀ ਅੱਖ ਖੁੱਲੀ ਤੇ ਅਚਾਨਕ ਮੇਰੀ ਧਰਮ ਪਤਨੀ ਸੁਖਜੀਤ ਨੂੰ ਪਤਾ ਲੱਗਿਆ। ਤੇ ਹਾਲਾਂਕਿ ਇਹਨਾਂ ਨੇ ਆਪਦੀ ਯਾਨੀ ਕਿ ਆਪਣੇ ਪਣ 'ਚ ਕਿਹਾ ਵੀ ਦਿਨੇ ਸਾਰਾ ਦਿਨ ਵੀ ਆਪਦੇ ਮੱਥਾ ਮਾਰਦਾ ਰਹਿਣਾ, ਵੀ ਰਾਤ ਨੂੰ ਟਿਕਦਾ ਨਹੀਂ, ਉਦੋਂ ਵੀ ਮਰਦਾ ਮਰਦਾ ਖਪਦਾ ਰਹਿਣਾ, ਇਹ ਵਾਰਡਿੰਗ ਸੀ। ਉੱਥੇ ਮੈਂ ਵਾਰਡਿੰਗ ਲਿਖੀ ਸੀ, ਮੈਨੂੰ ਬਹੁਤ ਪਿਆਰ ਮਿਲਿਆ ਇਹ ਅੰਤਰੇ ਤੋਂ। ਤੁਰ ਜਾਣਾ ਉੱਥੇ ਜਿੱਥੋਂ ਆਵੇ ਨਾ ਕੋਈ ਜਾ ਕੇ, ਤੁਰ ਜਾਣਾ ਉੱਥੇ ਜਿੱਥੋਂ ਆਵੇ ਨਾ ਕੋਈ ਜਾ ਕੇ, ਰਾਖ ਸਿਵੇ ਦੀ ਫਰੋਲ ਮੈਨੂੰ ਭਾਲੇਗੀ ਤੂੰ ਆ ਕੇ, ਨਾ ਜਾਵਾਂਗੇ ਭੁੱਲ ਤੈਨੂੰ ਕਬਰਾਂ 'ਚ ਜਾ ਕੇ, ਦਰਦਾਂ ਨੂੰ ਜ਼ਿੰਦਗੀ ਦੇ ਪੱਲੇ ਪਾ ਲਿਆ, ਮਿਲਿਆ ਨਾ ਚੰਨ ਕਦੇ ਵੀ ਚਕੋਰਾਂ ਨੂੰ, ਐਵੇਂ ਅਸੀਂ ਸੁਪਨਿਆਂ ਦਾ ਮਹਿਲ ਬਣਾ ਲਿਆ, ਐਵੇਂ ਅਸੀਂ ਸੁਪਨਿਆਂ ਦਾ ਮਹਿਲ ਬਣਾ ਲਿਆ। ਅਖੀਰ ਵਿੱਚ ਮੈਂ ਪੰਜਾਬੀ ਲਿਖਾਰੀ ਸਭਾ ਦੇ ਅਹੁਦੇਦਾਰ ਮੈਂਬਰਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਨੂੰ ਬਹੁਤ ਪਿਆਰ ਬਖਸ਼ਿਆ ਤੇ ਮੈਨੂੰ ਤੁਹਾਡੇ ਰੂਬਰੂ ਕਰਾਇਆ। Thank you very much.